ਪਗਤਰ ਵਿਦਾਤ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਦੀ ਸੁਵਿਧਾ ਲਈ ਨਵੇਕਲੀ ਪਹਿਲ ਕਦਮੇ ਕੀਤੀ ਹੈ ਜਿਸ ਦੇ ਵਿੱਚ ਨਗਰ ਕੌਂਸਲ ਚ ਸਿੰਗਲ ਵਿੰਡੋ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਦੀ ਜਾਣਕਾਰੀ ਸਮਰਾਵ ਦੇ ਹਲਕਾ ਵਿਧਾਇਕ ਜਗਤਾਰ ਸਿੰਘ ਤਿਆਲਪੁਰਾ ਅਤੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਗੁੰਦਰਾ ਨੇ ਦਿੱਤੀ ਉਹਨਾਂ ਨੇ ਕਿਹਾ ਕਿ ਸਿੰਗਲ ਵਿੰਡੋ ਖੋਲਣ ਦਾ ਮੁੱਖ ਉਦੇਸ਼ ਹੈ ਲੋਕਾਂ ਨੂੰ ਦਫਤਰ ਦੀ ਖੱਜਲ ਖੁਆਰੀ ਤੋਂ ਮੁਕਤ ਕਰਵਾਉਣਾ ਇਹ ਸਿੰਗਲ ਵਿੰਡੋ ਦੇ ਵਿੱਚ ਤਾਇਨਾਤ ਨਗਰ ਕੌਂਸਲ ਦੇ ਕਰਮਚਾਰੀ ਦਫਤਰ ਵਿੱਚ ਕੰਮ ਕਰ ਆਉਣ ਲਈ ਆਉਂਦੇ ਹਰੇਕ ਵਿਅਕਤੀ ਦਾ ਨਾਮ ਅਤੇ ਉਸ ਦੀ ਸਮੱਸਿਆ ਲੇਖਣਗੇ ਅਤੇ ਉਸ ਨੂੰ ਦਰਜ ਕੀਤਾ ਜਾਏਗਾ ਤੇ ਸਮੇਂ ਦੇ ਅੰਦਰ ਰਹਿ ਕੇ ਇਸ ਮੁਸ਼ਕਿਲ ਦਾ ਨਿਪਟਾਰਾ ਕੀਤਾ ਜਾਏਗਾ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾਇਆ ਜਾ ਸਕੇ ਉੱਥੇ ਹੀ ਹਲਕਾ ਵਿਧਾਇਕ ਜਗਤਾਰ ਸਿੰਘ ਧਿਆਲਪੁਰਾ ਦੇ ਨਿਰਦੇਸ਼ਾਂ ਅਨੁਸਾਰ ਕਿ ਸ਼ਹਿਰ ਵਾਸੀਆਂ ਨੂੰ ਆਪਣੇ ਕੰਮ ਕਰਵਾਉਣ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਰਮਚਾਰੀਆਂ ਨੂੰ ਇਹੀ ਨਿਰਦੇਸ਼ ਦਿੱਤੀ ਹੈ ਕਿ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ ਖਦਲਖੁਆਰ ਨਾ ਦਿੱਤਾ ਜਾਵੇ ਬਲਕਿ ਪੈਲ ਦੇ ਆਧਾਰ ਤੇ ਉਹਨਾਂ ਦੇ ਕੰਮ ਕੀਤੇ ਜਾਣ ਉਹਨਾਂ ਨੇ ਕਿਹਾ ਹੈ ਕਿ ਇਹ ਸਿੰਗਲ ਵਿੰਡੋ ਖੋਲੀ ਲੋਕਾਂ ਦੇ ਲਈ ਵਰਦਾਨ ਸਾਬਤ ਹੋਏਗੀ। ਆਸ਼ੀਰਵਾਦੀ ਜਦੋਂ ਨਗਰ ਕੌਂਸਲ ਮਛੋਲ ਸਾਹਿਬੀ ਸਿੰਗਲ ਵਿੰਡੋ ਜਿਹੜੀ ਖੁੱਲੀ ਆ ਕੋਈ ਇੱਕ ਤੋਹਫਾ ਦਿੱਤਾ ਅੱਜ ਤੇ ਇਹਦੀ ਵੀ ਮੁਮਕਨਤਾ ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਵੀ ਜਿੰਨਾ ਵੀ ਲੋਕਾਂ ਕਮਲ ਜਿਵੇਂ ਕੁਝ ਪ੍ਰੋਬਲਮ ਆਉਂਦੀ ਹੈ ਤਾਂ ਉਹ ਆਪੇ ਸੰਪਰਕੰਤ ਕੰਮ ਬੀਨਲ ਵਿਸਤਾਰਦੇ ਉਹਦੇ ਸੰਦਰਭ ਚ ਅਸੀਂ ਸਿੰਗਲ ਲੁੱਕ ਲਈ। ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੁੱਲੀ ਗਈ। ਫਸਟ ਟਾਈਮ ਹੈ ਜੀ। ਫਸਟ ਟਾਈਮ ਤੇ ਲੁੱਕਾਂ ਦੀ ਤਕਰੀਬਾ ਨੂੰ ਦੂਰ ਕਰ ਲਈ ਸਭ ਵੱਡਾ ਪ੍ਰਾਲਾ ਸਾਰੇ ਦਾ। ਜੀ ਕਿਉਂਕਿ ਜਦੋਂ ਅਸੀਂ ਕੁਝ ਰਿਜ਼ਲਟ ਨੂੰ ਦੇਖੀ ਕਿ ਕੋਈ ਵਧੀਆ ਚੀਜ਼ ਹੁੰਦੀ ਤਾਂ ਉਹਦੀ ਟ੍ਰੇਕਿੰਗ ਸਟੱਪ ਹਲਾ ਦੇਖਦੇ ਕਿ ਵਿੱਚ ਜਿਵੇਂ ਵੀ ਗੱਲ ਕਰਦੇ। ਹੈ ਇਹਦੇ ਵਿੱਚ ਕਿਹੜੇ-ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ ਜਿ ਕਿਹੜੀ-ਕਿਹੜੀ ਸੁਵਿਧਾ ਸਿੰਗਲ ਵਿੰਡੋ ਜਿੱਥੇ ਵੀ ਉਹਨੂੰ ਲਾ ਦਈਏ ਜੋ ਕੁਝ ਵੀ ਲੱਗਦਾ ਹੈ ਨਾ ਕੰਮ ਸਮੇਂ ਦੇ ਨਹੀਂ ਹੁੰਦਾ ਉਹ ਬਲੋ ਹਰ ਇੱਕ ਕੰਮ ਵਾਸਤੇ ਉਹ ਆ ਕੇ ਪਹਿਲਾਂ ਇੱਥੇ ਮਿਲਣਗੇ ਤੇ ਸਾਰਾ ਕੰਮ ਸਮੇਂ ਸਿਰ ਨਿਰਧਾਰਿਤ ਕਰਨ ਵਾਸਤੇ ਸਾਰੇ ਬੈਠੇ ਇਹ ਕੈਨੂਸੀ ਦਾ ਕੰਮ ਸੌਖਾ ਕਰਨ ਲਈ ਕੀ ਪ੍ਰਾਲੇ ਕੀਤਾ ਜਾ ਜਿਹੜਾ ਐਨੂਸੀ ਲੋਕਾਂ ਨੂੰ ਕਾਫੀ ਪਛਾਣ ਜਾਂ ਕਦੀ ਪੈਂਦੀ ਹੈ ਜੀ ਸਾਡੀ ਕਮੇਟੀ ਹੁਣ ਆਈ ਹੈ ਤੁਸੀਂ ਮੈਨੂੰ ਅਸੀਂ ਦੱਸਣ ਨਾਲੋਂ ਤੁਸੀਂ ਮੈਨੂੰ ਇਕਨਾਂ ਅੱਜ ਪਗਲਾਂ ਪੁੱਤ ਜੀ ਫਿਲਮ ਜੀ ਪਰ ਪ੍ਰਜਾਤ ਮਿਲੂਗਾ ਨਵੀਂ ਕਮੇਟੀ ਬਣੀ ਜਾਂ ਤੇ ਆਉਣ ਵਾਲੇ ਦਿਨਾਂ ਦੇ ਤੁਸੀਂ ਆਪ ਪੁੱងਗੇ ਵੀ ਐਨਓਸੀ ਜੀ ਪਹਿਲਾਂ ਉਹ ਫੌਕੀ ਮਿਲਣੀ ਮਿਲਣ ਲੱਗੀ ਹੈ ਬਹੁਤ ਹੀ ਮੈਂ ਸ਼ਹਿਰ ਵਾਸੀਆਂ ਮੁਬਾਰਕਬਾਦ ਦਿਨਾ ਅੱਜ ਜੋ ਸੂਰਮਾ ਰਾਜ ਦਾ ਜਿਹਦੇ ਨਾਮ ਔਰ ਉਤੋਂ ਮਾਣ ਵਾਲੀ ਇਹ ਗੱਲ ਹੈ ਕਿ ਜੋ ਇਸ ਸਿੰਗਲ ਵਿੰਡੋ ਦਾ ਅਧ்கਾਟ ਹੈ ਨਾ ਬਹੁਤ ਹੀ ਵਧੀਆ ਡਿਜ਼ਾਈਨ ਹੋਇਆ ਜਿਹਦਾ ਨਾਮ ਵੀ ਅਸੀਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਰਵੀਦਾਸ ਜੀ ਦੇ ਨਾਮ ਤੇ ਹੀ ਰੱਖਿਆ ਜੀ ਪ੍ਰਮਾਤਮਾ ਸਮਤ ਬਖਸ਼ੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਸਾਰੀ ਨਗਰ ਕੌਂਸਲ ਜੀ ਬਹੁਤ ਖੁਸ਼ੀ ਦਾ ਗੱਲ ਹੈ ਕਿ ਕਿਹੜੇ-ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਤੱਕ ਨਿਗਾ ਮਾਰਿਓ ਉਸੇ ਲੈਪਟਾਪ ਕੰਪਿਊਟਰ ਪੀਸੀ ਸਾਰੇ ਲਾਤੇ ਗਏ ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਦੇ ਤੇ ਸ਼ਿਕਾਇਤ ਕਰਤਾ ਆਪਣਾ ਨਾਮ ਲਿਖੂਗਾ ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਇਆ ਇਸ ਬੰਦੇ ਨੂੰ ਮਾਰ ਕੋਈ ਆ ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ ਦੇਖੋ ਆਪਾਂ ਅਕਸਰ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਨੂੰ ਤਪੰਦੀ ਨੂੰ ਜੀ ਸੋ ਮੈਂ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ ਕੋਈ ਡੈੱਟ ਸਰਟੀਫਿਕੇਟ ਦੇ ਬਰਥ ਸਰਟੀਫਿਕੇਟ ਦੇ ਹੋਰ ਛੋਟੇ-ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ ਉਹ ਕੰਮ ਬਿਲਕੁਲ ਖਤਮ ਹੋ ਜੂਗਾ ਇਹ ਨਾਲ ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ 'ਚ ਵਧੀਆ ਇੱਕ ਸੁਨੇਹਾ ਜਾਊਗਾ ਕਿਉਂਕਿ ਮੇਰੇ ਸਾਬ ਦੇ ਨਾਲ ਤੁਸੀਂ ਸੂਭਿਦਾ ਸੈਂਟਰ ਦਾ ਬਹੁਤ ਦੇਖਿਆ ਹੁਣ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਮੈਂ ਬੜੇ ਮਾਣ ਨਾਲ ਕਹਿ ਸਕਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮਐਲਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲੀ ਆ ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ ਕਿਸੇ ਯੋਗ ਮਿਲਣ ਦੀ ਲੋੜ ਨਹੀਂ ਸਿੰਗਲ ਵਿੰਡੋ ਤੇ ਆਉਣਗੇ ਹਾਂ ਫਿਰ ਕਸੀਂ હાજર ਹਾਂ ਤੇ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ ਜਿਹੜੇ ਲੋਕਾਂ ਨੂੰ ਮਲਾਜ਼ਮ ਅੱਜ ਆਏ ਨੂੰ ਕਹਿੰਦਾ ਸੀ ਜੀ ਪਰਸੋਂ ਆਜਿਓ ਚਾਰ ਦਿਨ ਨੂੰ ਆਜਿਓ ਜੀ ਕੋਈ ਮਲਾਜ਼ਮ ਨਹੀਂ ਲੱਭਦਾ ਉਹ ਬਿਲਕੁਲ ਕੰਮ ਖਤਮ ਹੋ ਜੂਗਾ ਔਰ ਉਹਨਾਂ ਦੀ ਅਟੈਂਡੈਂਸ ਰਿਸਟਰ ਵੀ ਇੱਥੇ ਪਿਆ ਹੋਣਗੇ ਤੇ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਉਣ ਲਈ ਕੋਈ ਉਪਰਾਲਾ ਨਹੀਂ ਹੋ ਸਕਦਾ ਦੇਖੋ ਜੀ ਸ਼ੁਰੂਆਤ ਕੀਤੀ ਆ ਤੁਸੀਂ ਦੇਖ ਰਹੇ ਹੋ ਲੋਕ ਆਪ ਮਹਾਰੇ ਵੀਡੀਓ ਵਿੱਚ ਪੋਸਟ ਕਰ ਰਹੇ ਹਨ ਤੇ ਧਰੂਰੀ ਨਗਰੀਆ ਤੇ ਗੁਰੂ ਦੇ ਬੱਚੇ ਹਨ ਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਖਾਊਗਾ ਉਹ ਸੰਦੇਸ਼ ਕਰਾਊਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ ਕੱਲ ਕਈ ਐਨਆਰਆਈ ਧਰਮਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਆ ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਆ ਸਾਨੂੰ ਬੂਟੇ ਲੈ ਕੇ ਆ ਨਗਰ ਕੌਂਸਲ ਆਪਣੇ ਤੌਰ ਤੇ ਵੀ ਬੂਟੇ ਲੈ ਰਹੀ ਆ ਜਿਹੜੇ ਐਨਆਰਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ ਉਹ ਸਾਡੇ ਨਾਲ ਸੰਪਰਕ ਕਰਨ ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਾਗਤ